A B P Sanjha, ਤੁਹਾਨੂੰ ਰੱਖੇ ਅੱਗੇ।
ਹੁਣ ਕੂੜੇ ਕਰਕਟ ਦੇ ਝਗੜਿਆਂ ਤੋਂ ਮਿਲੇਗਾ ਸਦਾ ਲਈ ਛੁਟਕਾਰਾ। ਜੀ ਹਾਂ, ਆ ਗਈ ਹੈ foody Machine, ਜਿਹੜੀ ਕਿ ਕੂੜੇ ਕਰਕਟ ਨੂੰ ਕੰਪੋਜ਼ ਖਾਦ ਵਿੱਚ ਤਬਦੀਲ ਕਰ ਦਿੰਦੀ ਹੈ।
ਇਸ Machine ਤੋਂ ਜਿਹੜੀ ਕੰਪੋਸਟ ਤਿਆਰ ਹੁੰਦੀ ਹੈ, ਉਹ ਬਹੁਤ ਹੀ ਹਾਈ ਕੁਆਲਿਟੀ ਦੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਦੇ ਬਹੁਤ ਫਾਸਟ ਹੁੰਦੀ ਹੈ। ਉਹਨੂੰ ਕਮਰਸ਼ੀਅਲ ਲੈਵਲ ਤੇ ਵੀ ਕਿਸਾਨ ਕਰ ਸਕਦਾ।
ਇਹ foody Machine ਬਿਨਾਂ ਪ੍ਰਦੂਸ਼ਣ ਕੀਤੇ, ਨਾ ਮਾਤਰ ਖਰਚੇ ਤੇ ਬੜੇ ਹੀ ਸੌਖੇ ਢੰਗ ਨਾਲ ਖਾਦ ਬਣਾਉਂਦੀ ਹੈ।
ਇਹ Machine foody Machine ਹੈ, ਜਿਹੜਾ ਘਰਾਂ ਦੇ ਵਿੱਚ ਪਿਆ ਕੂੜਾ ਕਰਕਟ ਜਾਂ ਵੇਸਟੇਜ ਹੈ, ਉਹਦੇ ਇੱਕ ਖਾਸ ਕਿਸਮ ਦੀ ਖਾਦ ਬਣਾਉਂਦੀ ਹੈ, ਜਿਹਨੂੰ ਕੰਪੋਸਡ ਖਾਦ ਕਿਹਾ ਜਾਂਦਾ। ਤੇ ਇਹ ਇਹ ਜਿਹੜੀ ਖਾਦ ਬਣਾਉਂਦੀ ਹੈ, ਬਿਲਕੁਲ ਹੀ ਨੈਚੁਰਲ ਹੈ ਔਰ ਆਰਗੈਨਿਕ ਹੈ। ਇੱਕ ਇਹ ਇਸ ਦੇ ਲਈ ਇੱਕ ਵਿਸ਼ੇਸ਼ ਜਿਹੜਾ ਮੈਥਡ ਯੂਜ਼ ਕੀਤਾ ਜਾਂਦਾ, ਉਹ ਮੈਥਡ ਜਿਹੜਾ ਟੈਂਪਰੇਚਰ, ਮੋਇਸਚਰ ਤੇ ਆਕਸੀਜਨ ਨੂੰ ਜਿਹੜਾ ਕੰਟਰੋਲ ਕਰਕੇ, ਆਟੋਮੈਟਿਕ ਕੰਟਰੋਲ ਕਰਕੇ ਬੈਕਟੀਰੀਆ ਪੈਦਾ ਕਰਦੀ ਹੈ ਤੇ ਬੈਕਟੀਰੀਆ ਦੇ ਨਾਲ ਜਿਹੜਾ ਖਾਦ ਤਿਆਰ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਇਸ Machine ਦੇ ਅੰਦਰ ਇਹ ਜਿਹੜੀ ਖਾਦ ਬਣੀ ਹੈ, ਕੰਪੋਸਡ ਖਾਦ ਹੈ। ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਖਾਦ ਤਿਆਰ ਹੁੰਦੀ ਹੈ ਤੇ ਔਰ ਇਹਦਾ ਖਰਚਾ ਵੀ ਬਿਲਕੁਲ ਨਾਮਾਤਰ ਹੈ। ਇੱਕ ਦਿਨ ਦਾ ਜਿਹੜਾ ਖਰਚਾ ਹੈ, ਕਰੀਬ ਤੀਹ ਰੁਪਏ ਦਾ ਜਿਹੜਾ ਖਰਚਾ ਦੱਸਿਆ ਜਾ ਰਿਹਾ ਹੈ। ਤੇ ਇਹ ਅੱਸੀ ਤੋਂ ਲੈ ਕੇ ਸੌ ਘਰਾਂ ਦੇ ਦਾ ਜਿਹੜਾ ਵੇਸਟੇਜ ਹੈ, ਉਸ ਦੇ ਲਈ ਜਿਹੜਾ Machine ਕਾਮਯਾਬ ਹੋ ਸਕਦੀ ਹੈ।
ਘਰ ਵਿੱਚ ਅਕਸਰ ਕੂੜੇ ਕਰਕਟ ਦੀ ਸਮੱਸਿਆ ਨਾਲ ਜੂਝਦੀਆਂ ਔਰਤਾਂ ਇਸ Machine ਨੂੰ ਬਹੁਤ ਪਸੰਦ ਕਰ ਰਹੀਆਂ ਨੇ।
क्योंकि घर में सब्जियों का कूड़ा, पील्स, जूस निकालो, उसका फाइबर इतना वेस्ट होता है, सब हम लोग बेकार करते हैं। अगर ये Machine लगाएंगे, Fertilizer बनेगा, हम अपने गार्डन्स में यूज़ कर सकते हैं। इसके फ़ायदे बहुत ज़्यादा हैं।
ਇੰਨਾ ਹੀ ਨਹੀਂ, ਇਸ Machine ਤੋਂ ਤਿਆਰ ਖਾਦ ਨੂੰ ਵੇਚ ਕੇ ਕਮਾਈ ਵੀ ਕੀਤੀ ਜਾ ਸਕਦੀ ਹੈ। foody Machine ਦੀ ਕੀਮਤ ਦੋ ਲੱਖ ਪੈਂਹਠ ਹਜ਼ਾਰ ਰੁਪਏ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।